ਅੱਜ ਫੇਰ ਤੋਂ ਜਿਹੜੇ ਸਾਡੇ ਪੁਰਾਣੇ ਪੰਜਾਬ ਸੀ, ਰੁੱਖਾਂ ਨਾਲ ਸ਼ਬਦ ਜੁੜੇ ਹੋਏ ਸੀ, ਬੱਚਿਆਂ ਦੀ ਐਜੂਕੇਸ਼ਨ ਬਾਰੇ ਫੇਰ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੂਤੀਆਂ ਜਿਹੜੀਆਂ ਹੈਗੀਆਂ, ਉਹ ਤੂਤ ਦੇ ਰੁੱਖ ਨੂੰ ਜਿਹੜਾ ਫਲ ਲੱਗਦਾ ਉਹਨੂੰ ਤੂਤੀਆਂ ਬੋਲਦੇ ਆ। ਸਮਝਣਾ ਬੱਚੇ ਭੁੱਲ ਚੁੱਕੇ ਆ ਇਹਨੂੰ ਅੱਜ ਦੇ ਜਿਹੜੇ ਹੈਗੇ ਆ ਜਨਰੇਸ਼ਨ। ਇੱਕ ਘੋਟਣਾ ਸ਼ਬਦ ਸੀਗਾ, ਨਿੰਮ ਦੇ ਰੁੱਖ ਤੋਂ ਬਣਦਾ ਸੀਗਾ, ਜਿਹੜੇ ਮਸਾਲੇ ਰਗੜਨ ਵਾਸਤੇ, ਇਹ ਮਿਰਚਾਂ ਰਗੜਨ ਵਾਸਤੇ ਇਹ ਘੋਟਣਾ ਵਰਤਦੇ ਸੀ। ਇਹ ਬਹੁਤ ਹੀ ਗੁਣਕਾਰੀ ਨਿੰਮ ਦਾ ਘੋਟਣਾ ਹੁੰਦਾ ਸੀਗਾ। ਉਸ ਤੋਂ ਬਾਅਦ ਛੁਹਾਰੇ ਜਿਹੜੇ ਸੀਗੇ, ਜਦ ਖਜੂਰਾਂ ਜਿਹੜਾ ਫਲ ਸੁੱਕ ਜਾਂਦੀਆਂ ਹਨ ਤਾਂ ਇਹਨਾਂ ਨੂੰ ਛੁਹਾਰੇ ਕਿਹਾ ਜਾਂਦਾ ਹੈਗਾ। ਇਹ ਚਰਖਾ ਰੂੰ ਕੱਤਣ ਨੂੰ ਪੁਰਾਣੇ ਸਮੇਂ ਵਿੱਚ ਵਰਤਿਆ, ਚਰਖਾ ਵਰਤਿਆ ਜਾਂਦਾ ਸੀਗਾ। ਇਹ ਚਰਖਾ ਟਾਹਲੀ ਦਾ ਵੀਰ ਜਾ ਕੇ ਸੁਨਾਮੋਂ ਲਿਆਏ, ਬੜਾ ਸ਼ਬਦ ਮਸ਼ਹੂਰ ਸੀਗਾ। ਲੋਕ ਕਿਰੇ ਹੋਏ ਬੇਰ ਦੀ ਗੱਲ ਕਰਾਂਗੇ। ਕਿਰੇ ਹੋਏ ਬੇਰ ਕੀ ਹੁੰਦੇ ਆ? ਜਦੋਂ ਬੇਰ ਪੱਕ ਜਾਂਦੇ ਆ, ਜਦੋਂ ਰੁੱਖ ਤੋਂ ਆਪ ਦੇ ਆਪ ਥੱਲੇ ਗਿਰ ਜਾਂਦੇ, ਉਹਨੂੰ ਕਿਰੇ ਹੋਏ ਬੇਰ ਬੋਲਦੇ ਆ। ਵੀ ਬੱਚਿਆਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇੱਕ ਮਲਾ, ਜਿਹੜਾ ਸਾਡਾ ਮਲਿਆ ਇੱਕ ਬੇਰੀ ਆ, ਉਹ ਝਾੜ ਬੇਰੀ ਬੋਲਦੇ ਆ। ਉਸ ਨੂੰ ਲਾਲ ਰੰਗ ਦੇ ਛੋਟੇ ਫਲ ਲੱਗਦੇ, ਉਹਨੂੰ ਮਲੇ ਬੇਰ ਕਹਿੰਦੇ, ਉਹਨੂੰ ਮਲੇ ਕਹਿੰਦੇ ਸੀਗੇ। ਉਸ ਤੋਂ ਪੀਲਾਂ ਦਾ ਗੱਲ ਕਰਾਂਗੇ। ਵਣ ਦੇ ਤੇ ਪੀਲੂ ਦੇ ਰੁੱਖ ਨੂੰ ਜਿਹੜਾ ਫਲ ਲੱਗਦਾ ਉਹਨੂੰ ਪੀਲਾਂ ਬੋਲਦੇ ਆ। ਇਹ ਵੀ ਸਾਡੇ ਬਹੁਤ ਬਜ਼ੁਰਗ ਖੁਸ਼ ਹੋ ਕੇ ਖਾਂਦੇ ਸੀਗੇ। ਹੁਣ ਇਹ ਪੀਲਾਂ ਸਾਡੇ ਲੱਗਣੀਆਂ ਬੰਦ ਹੋ ਗਈਆਂ ਪੰਜਾਬ 'ਚ। ਉਸ ਤੋਂ ਤਰਵੈਣੀ ਦਾ ਜ਼ਿਕਰ ਆਉਂਦਾ ਕਈ ਵਾਰ, ਇਹ ਕਿਹੜੇ ਕਿਹੜੇ ਰੁੱਖ ਇਹਦੇ ਬਾਰੇ ਗੱਲ ਕਰਾਂਗੇ। ਇਹਦੇ ਵਿੱਚ ਪਿੱਪਲ, ਬੋਹੜ ਤੇ ਨਿੰਮ ਜਦੋਂ ਇੱਕ ਥਾਂ ਤੇ ਲਗਾਏ ਉਹਨੂੰ ਤਰਵੈਣੀ ਬੋਲਿਆ ਜਾਂਦਾ ਹੈਗਾ। ਤੇ ਇੱਕ ਨਿੰਮ ਦੇ ਬਾਰੇ ਗੱਲ, ਨਿੰਮ ਨੂੰ ਕਿਹੜੇ ਕਿਹੜੇ ਸ਼ਬਦਾਂ ਨਾਲ ਵਰਤਦੇ ਆ? ਨਿੰਮ ਨੂੰ ਕੁਦਰਤੀ ਦਵਾਖਾਨਾ ਬੋਲ ਦਿੰਦੇ ਆ, ਵਿਲੇਜ ਫਾਰਮੇਸੀ ਬੋਲ ਦਿੰਦੇ ਆ, ਸਰਵ ਰੋਗ ਨਿਵਾਰਨੀ ਬੋਲ ਦਿੰਦੇ ਹੈਗੇ ਆ।